ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹਾਂ ਕਿ ਸਾਡੇ ਵਾਸਤੇ ਇੱਕ ਬੜੀ ਮਾਨ ਦੀ ਗੱਲ ਆ ਗੁਰਬਾਣੀ ਚ ਵੀ ਲਿਖਿਆ ਕਿ ਸਭ ਨਹੀਂ ਛਾਲਾਂ ਮਾਰੀਆਂ ਕਰਤਾ ਕਰਿਸ ਹੋਏ ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ ਕਿੱਥੇ ਸਕਰੀਨ ਆਊਟ ਹੁੰਦੇ ਆ ਕਿੰਨੇ ਉਹ ਪੁਆਇੰਟ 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 1% ਵੀ ਸਿਲੈਕਸ਼ਨ ਚ ਬੜੀ ਮੁਸ਼ਕਲ ਨਾਲ ਆਉਂਦੇ ਆ ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ ਸਾਡੇ ਸਤਕਾਰਯੋਗ ਮੰਮੀ ਜੀ ਨੇ ਬੈਠੇ ਨੇ ਤੁਹਾਨੂੰ ਦੱਸਤਾ ਮੇਰੇ ਜਦੋਂ ਬੱਚਾ ਕੰਟੈਕਟਸ ਆਇਆ ਤੇ ਸੈਰਸੂਰ ਕਰਦੇ ਇਤਰਾ ਮਿਲ ਪਿਆ ਗੱਲਾਂ-ਬਾਤਾਂ ਚ ਕੀ ਕਰ ਰਹੇ ਆ ਕਿੱਦਾਂ ਕਰ ਰਹੇ ਆ ਚਲੋ ਇਹਨੇ ਮੇਰੇ ਨਾਲ ਥੋੜਾ ਕੰਟੈਕਟ ਸਟੈਬਲਿਸ਼ ਕਰ ਲਿਆ ਮਿਲਣਾ-ਗਿਲਣਾ ਸ਼ੁਰੂ ਕਰਤਾ ਥੋੜਾ-ਬਹੁਤਾ ਨਮ ਸਮਝਣਾ-ਸਮਝਾਉਣਾ ਸ਼ੁਰੂ ਕਰਤਾ ਅਠੀ-ਦਹੀ ਦਿਨ ਇਹਨ ਮਿਲਣਾ ਦਹਾ ਬਣ ਦਿਨਾ ਬਾਅਦ ਮਿਲਣਾ ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ ਇਹ ਬੱਚਾ ਅਫਸਰ ਬਣਨ ਵਾਲਾ ਹੈ ਅਫਸਰ ਬਣ ਪਿੱਛੇ ਸਿਰਫ ਇੱਕ ਬੰਦੇ ਦੇ ਹੱਥ ਨਹੀਂ ਹੁੰਦਾ ਸਭ ਤੋਂ ਪਹਿਲਾਂ ਉਹਦੇ ਬਚਪਨ ਚ ਮਾਪਿਓ ਦਾ ਟੀਚਰ ਦਾ ماں ਪੇ ਵੀ ਇੱਥੇ ਤੇ ਘਰ ਦੇ ਟੀਚਰ ਵੀ ਇੱਥੇ ਨੇ ਦੋਨੇ ਫੈਕਟਰ ਮਿਲੇ ਬੱਚੇ ਦਾ ਆਪਣਾ ਚਾਲ ਚੱਲਣ ਬੱਚੇ ਦੀ ਆਪਣੀ ਸੰਗਤ ਉਸ ਤੋਂ ਬਾਅਦ ਬੱਚੇ ਦੇ ਮਨ 'ਚ ਕੀ ਬੈਠ ਗਿਆ ਇਹਨੇ ਮੇਰੇ ਖਿਆਲ ਅਠਵੀਂ ਨੌਵੀਂ 'ਚ ਬਿਠਾ ਲਿਆ ਅਸੀਂ ਅਫਸਰੀ ਬੰਨਣਾ ਆਰਮੀ ਅਫਸਰੀ ਬੰਨਣਾ ਫਿਰ بڑے ਕੰਪੀਟੀਸ਼ਨ 'ਚ ਜਾ ਕੇ ਆਰਮੀ ਆਰਮਡ ਫੋਰਸਸ ਇੰਸਟੀਚਿਊਟ ਖੋਲਿਆ ਜੋ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਉੱਥੇ ਬੜੀ ਸਖਤ ਸੈਲੈਕਸ਼ਨ ਹੁੰਦੀ ਆ ਉਹ ਇਹ ਕਰ ਗਿਆ ਜਦੋਂ ਬੱਚਾ ਉਹ ਕਰਦੇ ਤੋਂ ਉਸ ਤੋਂ ਬਾਅਦ ਸਮਝ ਲਿਆ ਵੀ ਇਹ ਅੱਧੀ ਜੰਗ ਜਿੱਤ ਚੁੱਕਾ ਹੈ ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨਡੀਏ ਵਾਸਤੇ ਚਲੋ ਜੋ ਹੁੰਦਾ ਚੰਗਾ ਹੁੰਦਾ ਗ੍ਰੈਜੂਏਸ਼ਨ ਕੀਤੀ ਨਾਲ ਐਨਸੀਸੀ ਰੱਖੀ ਸੀ ਸਰਟੀਫਿਕੇਟ ਲਿਆ ਇਹਨੇ ਮਤਲਬ ਬਹੁਤ ਅੱਛਾ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ ਮੇਰੇ ਕੰਟੈਕਟਸ ਮੈਂ ਇਹਨੂੰ ਆਕੇ ਕੋ ਮੈਂ ਹੀ ਸਿਰਫ ਕੀਤਾ ਜਾਂ ਕੁਝ ਕੁਝ ਨਹੀਂ ਹੈ ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹਦੇ ਨਾਲ ਸ਼ੇਅਰ ਕਰਦਾ ਰਿਹਾ ਤੇ ਉਹ ਸਾਲ ਡੇਢ ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ ਚੱਲਦੇ ਰਹੇ ਚੱਲਦੇ ਰਹੇ ਫਿਰ ਜੀ ਮੇਰਾ ਨਾਮ ਲੈਫਟਨੈਂਟ ਮਾਧਵ ਸ਼ਰਮਾ ਹੈ मैं एथ ऑफ मार्च नोटीए चेन्नई तो अपनी ट्रेनिंग कंप्लीट की थी है एंड भारत सरकार के अंडर असी कमीशन प्राप्त की थी है आई हैव जॉइंट रेजीमेंट ऑफ आर्टिलरी आर्टिलरी बेसिकली एक कॉम्बैट सपोर्ट आम है जो इनफेंट्री जंग है तो मिसाइल रॉकेट्स का जो रिस्पॉन्सिबिलिटी है आर्टिलरी के आती है इट इज़ अ वेरी टेक्निकल आम एंड आई एम क्वाइट ऑनर टू बी अ पार्ट ऑफ रेजीमेंट ऑफ आर्टिलरी एंड बेसिक एजुकेशन में अपने टेंथ दिटल फलार्स कॉन्वेंट स्कूल गुरदसपुर तो पूरी की थी। ਉਸਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ AFPIR ਮਾਦਰ ਰঞ্জਿਤ ਸਿੰਘ ਅਕੈਡਮੀ 'ਚ 2 ਸਾਲ ਟ੍ਰੇਨਿੰਗ ਕੀਤੀ। ਇਸ ਤੋਂ ਪਛਾਦ ਮੈਂ ਆਪਣੀ BA ਕੰਪਲੀਟ ਕੀਤੀ। ਮੈਂ ਉਦੇ ਦੌਰਾਨ NDA ਵਾਸਤੇ ਬਹੁਤ ਟਰਾਈ ਕੀਤੀ। 2-3 ਅਟੈਂਪਟ ਦੇ ਦਿੱਤੇ। ਬਟ ਮੈਂ ਇੰਡੀਆ ਦੇ ਥਰੂ ਨਹੀਂ ਜਾ ਪਾਇਆ। ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਹੜਾ ਨੇ ਮੋਟੀਵੇਟ ਕੀਤਾ ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ। ਹਮੇਸ਼ਾ ਤੁਸੀਂ ਜਰਨੀ 'ਚ ਲੱਗੇ ਰਹੋ। ਸੋ ਆਈ ਟਰਾਈਡ ਅਗੇਨ ਐਂਡ ਸਕਸੈਸਫੁਲੀ CDS ਦੇ ਥਰੂ 올 ਇੰਡੀਆ ਰੈਂਕ 6 ਦੇ ਥਰੂ ਮੈਂ OTA ਦੇ ਵਿੱਚ ਆਪਣੀ ਐਡਮਿਸ਼ਨ ਲਈ। ਵਨ ਇਅਰ ਦੀ ਟਫ ਟ੍ਰੇਨਿੰਗ ਦੇ ਬਾਅਦ ਫਾਈਨਲੀ ਅਸੀਂ 8th ਆਫ ਮਾਰਚ ਨੂੰ ਪਰਸੋ ਕਮਿਸ਼ਨ ਹੋਏ ਤੇ ਦੈਟ ਇਜ਼ ਮਾਈ ਆਲ ਅਬਾਊਟ ਮਾਈ ਜਰਨੀ ਕਿਸ ਤਰ੍ਹਾਂ ਰੁਝਾਨ ਕਿਸ ਤਰ੍ਹਾਂ ਹੋਇਆ ਆਰਮੀ ਵਾਲਾ ਆਰਮੀ ਸਰ ਸ਼ੁਰੂ ਤੋਂ ਹੀ ਆਪਣੇ ਨਾਲ ਤਿਬੜੀ ਕੈਂਟ ਹੈ ਐਂਡ ਪੰਜਾਬ ਜਿਹੜੀ ਜਗ੍ਹਾ ਅਸੀਂ ਰਹਿ ਰਹੇ ਹਾਂ ਬਿਲਕੁਲ ਇੱਕ ਬਾਰਡਰ ਸਟੇਟ ਹੈ ਤੋਂ ਬਹੁਤ ਸਾਰੀ ਆਰਮੀ ਮੂਵਮੈਂਟ ਦੇਖੀ ਐਂਡ ਹਮੇਸ਼ਾ ਤੋਂ ਉਹਨਾਂ ਦੀ ਆਫੀਸਰਸ ਦੀ ਯੂਨੀਫਾਰਮਸ ਦੇਖ ਕੇ ਲੱਗਦਾ ਸੀ ਕਿ ਕੀ ਕੈਨ ਵੀ ਆਲਸੋ ਅਚੀਵ ਦਾ ਸੇਮ ਐਂਡ ਹਮੇਸ਼ਾ ਤੱਕ ਡ੍ਰੀਮ ਲੱਗਦਾ ਸੀ ਕਿ ਕੀ ਯੂਨੀਫਾਰਮ ਇੱਕ ਮਤਲਬ ਇੱਕ ਇਸ ਜ਼ਿਲ੍ਹੇ ਦਾ ਬੱਚਾ ਵੀ ਪਾ ਸਕਦਾ ਹੈ ਤਾਂ ਬਹੁਤ ਮਾਨ ਮਹਿਸੂਸ ਹੁੰਦਾ ਬਹੁਤ ਖੁਸ਼ੀ ਹੁੰਦੀ ਹੈ ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ ਵੈਲਕਮ ਫॉर 올 ਦਿਸ ਤੁਸੀਂ ਲਫਨੀਡ ਬਣੇ ਹੋ ਸਾਡਾ ਬਾਰਡਰ ਏਰੀਆ ਹੈਗਾ ਬਾਰਡਰ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਹੈਗੇ ਹੋ ਕੀ ਕੁਛ ਆਉਣ ਵਾਲੇ ਸਮੇਂ ਵਿੱਚ ਰਹੇਗਾ ਜਾਂ ਬਾਰਡਰ ਨੂੰ ਲੈ ਕੇ ਜਾਂ ਬਾਰਡਰ ਦੇ ਲੋਕਾਂ ਨੂੰ ਲੈ ਕੇ ਮੈਂ ਤੁਹਾਡੇ ਚੈਨਲ ਦੇ ਥਰੂ ਇੰਨੀ ਗੱਲ ਇੱਕ ਵਿਸ਼ਵਾਸ ਦੇ ਸਕਦਾ ਹਾਂ ਕਿ ਅਸੀਂ ਇੱਕ ਸਾਲ ਦੇ ਟਫ ਟ੍ਰੇਨਿੰਗ ਦੇ ਬਾਅਦ ਇਹ ਤੁਹਾਨੂੰ ਦੱਸ ਸਕਦੇ ਹਾਂ ਕਿ ਭਾਰਤੀ ਫੌਜ ਹਰ ਤਰ੍ਹਾਂ ਦੀ ਮੁਸੀਬਤ ਲਈ ਬਿਲਕੁਲ ਤਿਆਰ ਹੈ ਆਪਣੇ ਸਾਰੇ ਪੰਜਾਬੀ ਵਾਸੀ ਪੂਰੇ ਭਾਰਤ ਵਾਸੀ ਚੈਨ ਦੀਨ ਸੁਣਦੇ ਨੇ ਬਿਕੋਜ਼ ਭਾਰਤੀ ਫੌਜ ਫਰੰਟ ਤੇ ਖੜੀ ਹੈ ਐਂਡ ਜਦੋਂ ਤੱਕ ਖੜੀ ਰਹੇਗੀ ਹਮੇਸ਼ਾ ਕੋਈ ਵੀ ਮਿਲ ਸਮਾ ਚਾਹੇ ਪੁਰਾਣਾ ਹੋਏ ਚਾਹੇ ਆਂਦੇ ਸਮੇਂ ਚ ਮੋਡਰਨ ਟਾਈਮਸ ਜਿੰਨੀ ਮਰਜ਼ੀ ਫੋਰਸ ਫਰ ਤਗੜੀ ਹੋ ਜਾਏ ਲੇਕਿਨ ਜਿੱਥੇ ਅਸੀਂ ਭਾਰਤ ਵਾਸੀ ਆ ਪੰਜਾਬ ਅਸੀਂ ਖੜੇ ਆ ਤੁਹਾਨੂੰ ਨਿਸ਼ਚਿੰਤ ਰਹਿ ਕੋਈ ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਕਿੰਨੇ ਲੋਕਾਂ ਨੇ ਪਾਰਟਿਸਪੇਟ ਕੀਤਾ ਸੀ ਤਾਂ ਕਿੰਨੇ ਕੈਂਡੀਡੇਟ ਜਿਹੜੇ ਹੁਣ ਬਾਹਰ ਨਿਕਲੇ ਆਗੇ ਅਰਾਊਂਡ ਜੀ ਜੇ ਐਸ ਐਸ ਬੀ ਆਪਣੀ ਸੀ ਡੀ ਐਸ ਦੀ ਗੱਲ ਕਰੀਏ ਤੇ 6 ਤੋਂ 7 ਲੱਖ ਬੱਚੇ ਅਪੀਅਰ ਹੁੰਦੇ ਆ ਹਰ ਸਾਲ ਇਗਜ਼ਾਮ ਵਾਸਤੇ ਉਹਦੇ ਟ੍ਰੇਨਿੰਗ ਉਹਦੇ ਪ੍ਰੋਸੈਸ ਦੇ ਥਰੂ ਜਿਹੜੇ ਰਿਟਨ ਇਗਜ਼ਾਮ ਦੇ ਥਰੂ 7000 ਸਕਰੀਨਿੰਗ ਹੁੰਦੇ ਉਦੇ ਤੋ ਸਿਲੈਕਸ਼ਨ ਹੋ ਗਿਆ ਜੀ 170 ਬੱਚੇ ਟੋਟਲ ਜਿਹੜੇ ਨੇ 170 ਤੋਂ 180 ਬੱਚੇ ਐਸਐਸਪੀ ਆਪਣੀ ਅਕੈਡਮੀ ਜੁਆਇਨ ਕਰਦੇ ਨੇ ਉਸ ਤੋਂ ਬਾਅਦ ਜੀ ਇਸਵਰੀ 8th ਆਫ ਮਾਰਚ ਨੂੰ ਅਸੀਂ ਅਰਾਊਂਡ 170 ਕੈਡਟਸ ਪਾਸ ਆਊਟ ਹੋਏ ਨੇ ਤੇ ਵੀ ਹੈਲਪ ਜੁਆਇਨ ਵੇਰੀਅਸ ਆਰਮਸ ਕੋਈ ਇਨਫੈਂਟਰੀ ਕਿਸੇ ਨੇ ਆਪਟ ਕੀਤਾ ਕੋਈ ਆਰਟੀਲਰੀ ਆਪਟ ਕੀਤੀ ਹੈ ਕੋਈ ਮਿਲਟਰੀ ਇੰਟੈਲੀਜੈਂਸ ਸੇ ਗਿਆਸ ਕਰਕੇ ਵੇਰੀਅਸ ਜਿਹੜੀ ਯੂਨਿਟਸ ਅਸੀਂ ਆਪਟ ਕੀਤੀ ਹੈ ਫੈਮਿਲੀ ਵਿੱਚ ਕੌਣ ਕੌਣ ਹੈਗਾ ਤੇ ਕਿਰੀ ਬਤ ਦੱਸੋ ਕੋਟ ਰਹੀ ਮੇਰੀ ਫੈਮਿਲੀ ਚ ਸਰ ਮੇਰੇ ਮਦਰ ਨੇ ਮੇਰਾ ਛੋਟਾ ਭਾਈ ਹੈ ਹੀ ਇਜ਼ ਇਨ 10th ਕ ਐਂਡ ਫਾਦਰ ਸਾਹਿਬ ਮੇਰੇ 6 ਮੰਥਸ ਅਗੋ ਐਕਸਪਾਇਰ ਹੋਏ ਨੇ ਆਈ ਵਾਸ ਇਨ ਟ੍ਰੇਨਿੰਗ ਓਨਲੀ ਜਦੋਂ ਆਇਆ ਹੋਇਆ ਦੈਟ ਵਾਸ ਵੈਰੀ ਅਨਫੋਰਚੂਨੇਟ ਐਂਡ ਅਨਐਕਸਪੈਕਟਿਡ ਐਂਡ ਮਤਲਬ ਉਹਨਾਂ ਦੀ ਬਹੁਤ ਸਪੋਰਟ ਸੀਗੀ ਡੈਡ ਦੀ ਮੈਨੂੰ ਕਿ ਕਦੀ ਹਿੰਮਤ ਨਹੀਂ ਹਾਰਨੀ ਇਵਨ ਜਦੋਂ ਬਿਮਾਰ ਸੀਗੇ ਮੈਨੂੰ ਹਮੇਸ਼ਾ ਉਹਨਾਂ ਨੇ ਕਿਹਾ ਕਿ ਤੂੰ ਘਰ ਦਾ ਨਹੀਂ ਸੋਚਣਾ ਤੂੰ ਟ੍ਰੇਨਿੰਗ ਵੱਲ ਧਿਆਨ ਦੇਣਾ ਹੈ ਮਦਰ ਦੀ ਬਹੁਤ ਸਪੋਰਟ ਰਹੀ ਹੈ ਮੇਰੀ ਸਾਰੀ ਐਜੂਕੇਸ਼ਨ ਲਿਟਲ ਫਾਰ ਕਨਵੈਂਟ ਸਕੂਲ ਚ ਮਮ ਟੀਚਰ ਸੀਗੇ ਤੇ ਮੈਂ ਉੱਥੇ ਪੜਿਆ ਐਂਡ ਹਮੇਸ਼ਾ ਸਾਰੀ ਇੰਗਲਿਸ਼ ਵਗੈਰਾ ਕਿਉਂਕਿ ਆਪਣੇ ਜਿਹੜੇ ਪੰਜਾਬ ਦੇ ਇਸ ਖੇਤਰ ਦੀ ਗੱਲ ਕਰਦੇ ਆ ਕਿ ਬੱਚਾ ਦੀ ਇੰਗਲਿਸ਼ ਬਹੁਤ ਕਮਜ਼ੋਰ ਆ ਜਾਂਦੀ ਹੈ ਤੇ ਮੈਂ ਸਾਰਾ ਸ਼ੇਵ ਨਹੀਂ ਮਦਰ ਨੂੰ ਦਿਲਣਾ ਕਿ ਉਹਨਾਂ ਦੇ ਕਾਰਨ ਹੀ ਮੈਂ ਇਸ ਜੇ ਪਹੁੰਚ ਗਿਆ ਤੇ ਜਿੰਦਾ ਕਹਿੰਦੇ ਮਾਦੇ ਕਦ ਮੇਰੇ ਸਵਰਗ ਹੁੰਦੀ ਹੈ ਤੇ ਮੇਰੀ ਤੇ ਮਦਰ ਹੀ ਨੇ ਜੋ ਹੈਗੇ ਨੇ ਉਹਨਾਂ ਦੀ ਸਾਰੀ ਸਪੋਰਟ ਰਹੀ ਹੈ ਜਦੋਂ ਪਿਤਾ ਬਾਰੇ ਇਹਦਾ ਪਤਾ ਲੱਗਾ ਉਹ ਤਾਂ ਫਿਰ ਤੁਸੀਂ ਟ੍ਰੇਨਿੰਗ ਤੇ ਸੀਗੇ ਮੈਨੂੰ ਮੈਨੂੰ ਅਨਐਕਸਪੈਕਟਿਡ ਹੀ ਕਾਲ ਆਈ ਮੇਰੇ ਪ੍ਰੀਡਨ ਕਮਾਂਡਰ ਕੰਪਨੀ ਕਮਾਂਡਰਸ ਨੂੰ ਐਂਡ ਉਹਨਾਂ ਨੇ ਮੈਨੂੰ ਕਾਫੀ ਦੇਰ ਤੱਕ ਨਹੀਂ ਦੱਸਿਆ ਕਿ ਇਹ ਐਕਸਪਾਇਰਡ ਹੈ ਨਾ ਫਿਰ ਮੈਂ ਇਮੀਜੇਟਲੀ ਵਾਪਸ ਤਾਇਆ ਆਈ ਵਾਸ ਹੇਅਰ ਫੋਰ 8 ਡੇਸ ਬਟ 8th ਡੇ ਮੇਰੀ ਮਦਰ ਨੇ ਬਹੁਤ ਮਤਲਬ ਦਿਲ ਤੇ ਪੱਥਰ ਬਿਕੋਜ਼ ਦੇ ਆਰ ਦਾ ਸੁਪਨਾ ਸੀ ਕਿ ਤੂੰ ਟ੍ਰੇਨਿੰਗ ਕੰਪਲੀਟ ਕਰ ਮੈਨੂੰ ਘਰ ਵੱਲੋਂ ਕਦੀ ਕੋਈ ਫਿਕਰ ਨਾ ਨਹੀਂ ਆਉਂਦੀ ਸੀ ਚਲੋ ਬਿਮਾਰ ਸੀ ਕਿ ਜਿੰਨਾ ਵੀ ਸੀ ਕਿ ਘਰ ਥੋੜੇ ਤੰਗ ਵੀ ਸੀਗਾ ਆਪਣਾ ਹਾਲ ਪਰ ਉਹਨਾਂ ਨੇ ਕਦੀ ਮੈਨੂੰ ਐ ਚੀਜ਼ ਫੀਲ ਨਹੀਂ ਹੁੰਦੀ ਸੀ ਤੇ ਮੈਂ ਹਲੇ ਵੀ ਸਾਰਾ ਗ੍ਰੇਟ ਅਪਗ੍ਰੇਟਫੁਲ ਆਪਣੇ ਮਦਰਜ਼ਾਂ ਤੇ ਆਪਣੇ ਪੇਰੈਂਟਸ ਦਾ ਹੀ ਆ ਕੇ ਨਾ ਕਰ ਇੱਥੇ ਪਹੁੰਚਿਆ ਛੋਟਾ ਇੱਕ ਕਸਬਾ ਸਾਡਾ ਹੈਗਾ ਬਾਰਡਰ ਏਰੀਆ ਹੈਗਾ ਜਿੱਦੇ ਸਭ ਨੌਜਵਾਨ ਹੈਗੀ ਪੀੜ੍ਹੀਆਂ ਯਾਤਰ ਕਿਹਾ ਜਾਂਦਾ ਕਿ ਬਾਰਡਰਾਂ ਤੋਂ ਨਸ਼ਾ ਆਉਂਦਾ ਵਾ ਤਾਂ ਨਸ਼ੇ ਵਿੱਚ ਜਿਹੜੇ ਨੌਜਵਾਨ ਨੇ ਲਿਪਤ ਹੁੰਦੇ ਜਾਂਦੇ ਨੇ ਤੁਸੀਂ ਕੀ ਅਪੀਲ ਕਰਨਾ ਤੇ ਜੋ ਆਪਣਾ ਜੋਸ਼ ਜਜ਼ਬੇ ਦਾ ਨਸ਼ਾ ਹੈ ਉਹ ਹਰ ਨਸ਼ੇ ਤੋਂ ਪਾਰ ਹੈ ਤੇ ਇਸ ਕਰਕੇ ਜੇ ਨਸ਼ਾ ਕਰਨ ਨਾਲ کامیابی ਦਾ ਕੀਤਾ ਜਾਏ ਬਾਕੀ ਬਾਰਡਰ ਏਰੀਆਜ਼ ਹੋਣ ਦੇ ਕਾਰਨ ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਕਿ ਇਨੇ ਅਫਸਰ ਇਨੇ ਫੌਜੀ ਜਵਾਨ ਜਿਦਾ ਪੰਜਾਬ ਨੂੰ ਸਵਰਡ ਆਰਮ ਆਫ ਇੰਡੀਆ ਕਿਹਾ ਜਾਂਦਾ ਹੈ ਕਿ ਅੱਜ ਤੱਕ ਪਠਾਨਾਂ ਤੋਂ ਮੁਗਲਾਂ ਤੋਂ ਇਰਜਾ ਮੰਨਣ ਤੋਂ ਲੈ ਕੇ ਬਹੁਤ ਅਟੈਕ ਪੰਜਾਬ ਤੱਕ ਆਏ ਪਰ ਪੰਜਾਬ ਦੀ ਆਕੇ ਲੁਪਤ ਹੋ ਗਏ ਕਿਉਂਕਿ ਇੱਥੇ ਪੰਜਾਬੀ ਫੌਜ ਖੜੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜਾਂ ਨੂੰ ਖਾਲਸਾ ਦੀ ਫੌਜ ਕਿਹਾ ਜਾਂਦਾ ਹੈ ਉਸੇ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਨਾ ਕਿ ਨਸ਼ਿਆਂ ਵੱਲ ਦੇਖਣਾ ਚਾਹੀ

ਬਚਪਨ ਤੋਂ ਹੀ ਪਤਾ ਸੀਗਾ ਇੱਕ ਫੋਕਸਡ ਬੱਚਾ ਇੱਕ ਬੜਾ ਬਹੁਤ ਹੀ ਅਗਿਆਕਾਰੀ ਬੱਚਾ ਰਿਹਾ ਹੈ ਜਿਸ ਤਰ੍ਹਾਂ ਬੈਠਣ ਕਿਹਾਗਾ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ ਕਿਉਂਕਿ 유ਨੀਫਾਰਮ ਨੂੰ ਦੇਖਦਾ ਸੀ ਬਾਰਡਰ ਏਰੀਆ ਨਾਲ ਸੰਬੰਧਿਤ ਪਾਏ ਗਏ ਆ ਤੇ ਕਿਸ ਤਰ੍ਹਾਂ ਦਾ ਇਸ ਦਾ ਮਨ ਦੇ ਵਿੱਚ ਆਉਂਦਾ ਸੀਗਾ ਜਦੋਂ ਗੱਲ ਕਰਦਾ ਸੀਗਾ ਸਰ ਲੱਗਦਾ ਸੀਗਾ ਕਿ ਪੈਰੈਂਟਸ ਦੇ ਸਪੋਰਟ ਸੀਗੇ ਇਹਦੇ ਪਿੱਛੇ ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ ਇਹਦੇ ਫਾਦਰ ਵੀ ਮੈਂ ਵੀ ਕਿ ਵੀ ਯਾਰ ਆਲਵੇਜ਼ ਵਿਦੋ ਜੋ ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਆ 100 ਅਟੈਂਪਟਸ ਕਰ ਪਰ ਕਦੀ ਕੁਟ ਨਹੀਂ ਕਰਨਾ ਔਰ ਬਾਕੀ ਵੱਡਿਆਂ ਦੀ ਬਲੇਸਿੰਗਸ ਹੈਗੀਆਂ ਸਕੂਲਿੰਗ ਕਿਵੇਂ ਰਹੀ ਸਰ ਸਕੂਲਿੰਗ ਥੋ ਹੀ ਵਾਸ ਅ ਵੈਰੀ ਸ਼ਾਰਪ ਬாய் ਵੈਰੀ ਮੋਟੀਵੇਟਡ ਓਰੀਐਂਟਡ ਸਕੂਲ ਦਾ ਆਪਣਾ ਇੱਕ ਕੁਇਜ਼ Winner ਵੀ ਰਹਾ ਹੈ ਐਂਡ 올 ਇੰਡੀਆ ਲੈਵਲ ਤੇ ਹੀ ਇਸ ਅ ਕੁਇਜ਼ Winner ਬਹੁਤ ਅੱਛੀ ਇਹ ਜਰਨੀ ਰਹੀ ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀ ਕਿ ਸਾਨੂੰ ਕਰਨਾਲ ਅਮਰਜੀਤ ਸਿੰਘ ਭੁੱਲਰ ਸਰ ਦਾ ਸਾਥ ਮਿਲਿਆ ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਦੇ ਵਾਸਤੇ ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ ਇਸ ਤਰ੍ਹਾਂ ਪਾ ਜੀ ਨੇ ਕਿਹਾ ਕਿ ਉਹਨਾਂ ਨੂੰ ਸ਼ੁਰੂ ਹੀ ਪਾਪਾ ਦਾ ਸੁਪਨਾ ਮੈਗਾ ਸੀਗਾ ਕਿ ਵੀ ਕੁਇਟ ਨਹੀਂ ਕਰਨਾ ਹੈਗਾ ਆਪਣੀ ਲਾਈਫ ਵਾਲ ਵਧਦੇ ਜਾਣਾ ਹੈਗਾ ਕੀ ਲੱਗਦਾ ਕਿੰਨਾ ਕੁ ਸਪੋਰਟ ਮਿਲੀ ਹੈਗੀ ਉਹਨਾਂ ਦੀ ਜਾਂ ਕੀ ਕਹਿਣਾ ਚਾਹੋਗੇ ਸਰ ਇਹਦੇ ਫਾਦਰ ਜੋ ਵੀ ਮੇਰੇ ਬੱਚੇ ਨੇ ਕੀਤਾ ਇਹਦੇ ਪਾਪਾ ਦੀ ਸਪੋਰਟ ਦੇ ਨਾਲ ਹੀ ਇਹਨੇ ਕੀਤਾ ਹੀ ਵਾਸ ਅ ਬਿਜ਼ਨਸਮੈਨ ਉਹ ਕਹਿੰਦੇ ਸੀ ਕਿ ਬੇਟਾ ਮੈਂ 4-5 ਘੰਟੇ ਤੈਨੂੰ ਬੈਠ ਕੇ ਪੜ੍ਹਾ ਨਹੀਂ ਸਕਦਾ ਲੇਕਿਨ ਮੈਂ ਤੈਨੂੰ ਪਿੱਛੋਂ ਬਹੁਤ ਸਪੋਰਟ ਕਰਦਾ ਕਰਦਾ ਰਵਾਂਗਾ ਉਹਨਾਂ ਦੀ ਸਪੋਰਟ ਹੀ ਸੀਗੀ ਕਿ ਅਸੀਂ ਅੱਜ ਤੱਕ ਪਹੁੰਚੇ ਹਾਂ ਲੱਗਦਾ ਕਿ ਅੱਜ ਬੇਟੀ ਨੇ ਸੁਪਨੇ ਪੂਰੇ ਕਰ ਦਿੱਤੇ ਸਰ ਯੈਸ ਸਰ